ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਮਨ ਮੁਖ ਮੂਲ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆ ਅਣਦਿਨ ਗੁਜ਼ਰੈ, ਸ਼ਬਦ ਨ ਕਰੈ ਵਿਚਾਰ। ਸੁਧ ਮਤ ਕਰਤੈ ਸਭ ਹਿਰਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨ ਸੰਤੋਖੀਐ, ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ। ਨਾਨਕ ਮਨ ਮੁਖਾ ਨਾਲ ਟੁੱਟੀ ਭਲੀ, ਜਨਮ ਮਾਇਆ ਮੋਹ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਵਿਚਾਰ ਨਾਲ ਜੁੜਨਾ ਕਰੀਏ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਸੋਲਾਂ ਅੰਗ ਤੇ ਸੁਸ਼ੋਭਿਤ ਹੈ। ਲੜੀਵਾਰ ਦਾ ਇਹ ਇਕੱਤੀ ਨੰਬਰ ਸ਼ਬਦ ਹੈ ਜੀ, ਜੋ ਕਿ ਆਪਾਂ ਸ਼ਲੋਕ ਦੇ ਨਾਲ ਵਿਚਾਰ ਨਾਲ ਜੁੜਨਾ ਕਰਾਂਗੇ। ਸ਼ਲੋਕ ਮਹੱਲਾ ਚੌਥਾ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ, ਇਹ ਵਾਰ ਵੀ ਗੁਰੂ ਰਾਮਦਾਸ ਜੀ ਦੀ ਹੀ ਹੈ। ਮਨ ਮੁਖ ਮੁੱਲ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਮਨ ਮੁਖ ਮੂਲਹੁ ਭੁੱਲਿਆ, ਮਨਮੁਖ ਜਿਹੜਾ ਹੈ, ਮਨ ਦੇ ਪਿੱਛੇ ਤੁਰਨ ਵਾਲਾ ਜਿਹੜਾ ਹੈ, ਮੂਲਹੁ ਭੁੱਲਿਆ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮੂਲ ਨਾਲ ਜੁੜ। ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਮਨਮੁਖ ਹੈ ਆਪਣੇ ਮੁੱਢ ਤੋਂ ਭੁੱਲ ਜਾਂਦਾ ਹੈ, ਨਿਰੰਕਾਰ ਤੋਂ ਵਿਸਰ ਜਾਂਦਾ ਹੈ, ਨਿਰੰਕਾਰ ਤੋਂ ਭੁੱਲਿਆ ਹੁੰਦਾ ਹੈ, ਭਾਵ ਆਪਣੇ ਮੁੱਢ ਕਦੀਮ ਤੋਂ ਹੀ ਭੁੱਲ ਜਾਂਦਾ ਹੈ, ਵਿਸਰ ਜਾਂਦਾ ਹੈ। ਮਨਮੁਖ ਮੂਲੋਂ ਭੁੱਲਿਆ, ਨਿਰੰਕਾਰ ਤੋਂ ਟੁੱਟਿਆ ਹੁੰਦਾ ਹੈ, ਕਿਉਂਕਿ ਮਨ ਪਿੱਛੇ ਤੁਰਦਾ ਹੈ। ਵਿੱਚ ਲਬ ਲੋਭ ਅਹੰਕਾਰ, ਭੁੱਲਿਆ ਵੀ ਨਾ ਕਿਸ ਚ ਭੁੱਲਿਆ ਹੁੰਦਾ? ਕਹਿੰਦੇ ਲੱਭ ਦੇ ਵਿੱਚ, ਲੋਭ ਦੇ ਵਿੱਚ ਤੇ ਹੰਕਾਰ ਦੇ ਵਿੱਚ, ਭਾਵ ਪੰਜਾਂ ਚੋਰਾਂ 'ਚ ਇਹ ਭੁੱਲਿਆ ਰਹਿੰਦਾ ਹੈ, ਪੰਜਾਂ ਦੇ ਵਿੱਚ ਨਿਤ ਪ੍ਰਤੀ ਸੜਦਾ ਰਹਿੰਦਾ। ਝਗੜਾ ਕਰਦਿਆਂ ਅਣਦਿਨ ਗੁਜ਼ਰੈ, ਸ਼ਬਦ ਨ ਕਰਹਿ ਵਿਚਾਰ। ਝਗੜਾ ਕਰਦਿਆਂ, ਝਗੜਾ ਹੁਣ ਕਹਿੰਦੇ ਲੱਭ ਦੇ ਵੱਸ ਹੋ ਕੇ ਜ਼ਿਆਦਾ ਲਾਲਚ ਕਰ ਲੈਣਾ, ਲਾਲਚ ਦੇ ਵੱਸ ਵੀ ਮੈਨੂੰ ਧਨ ਆ ਜਾਏ, ਮੇਰੇ ਕੋਲ ਧਨ ਸੰਪਤੀ ਆ ਜਾਏ, ਮੇਰੇ ਕੋਲ ਐਸ਼ੋ ਆਰਾਮ ਆ ਜਾਏ, ਸਭ ਕੁਛ ਆ ਜਾਏ, ਜ਼ਿਆਦਾ ਲੱਭ ਕਰ ਲੈਣਾ, ਲਾਲਚ ਕਰ ਲੈਣਾ, ਲਾਲਚੀ ਗ੍ਰੇਡੀ ਹੋ ਜਾਣਾ।
ਤੇ ਲੋਭ, ਜ਼ਿਆਦਾ ਉਹਦਾ ਮੋਹ ਕਰ ਲੈਣਾ। ਲੋਭੀ ਜੰਤ ਨਾ ਜਾਣਈ ਭਾਖਾ ਭਖ ਸਭ ਖਾਏ। ਲੋਭ ਦੇ ਵੱਸ ਹੋਇਆ ਮਨੁੱਖ ਇਹ ਨਹੀਂ ਸਮਝਦਾ ਵੀ ਕਿਹੜੀ ਚੀਜ਼ ਚੰਗੀ ਹੈ ਤੇ ਕਿਹੜੀ ਮੰਦੀ ਹੈ। ਸਾਰਾ ਕੁਝ ਹੀ ਕਹਿੰਦੇ ਆਉਣ ਦਿੰਦਾ, ਮੈਨੂੰ ਆਣ ਦਿਓ। ਕਹਿਣ ਦਾ ਮਤਲਬ ਇਹ ਚਾਹੁੰਦਾ ਵੀ ਮੈਨੂੰ ਹੀ ਮਿਲ ਜਾਏ ਜੋ ਕੁਝ ਹੈ। ਕਹਿੰਦੇ ਇਹਦੇ ਨਾਲ ਝਗੜਦਾ ਲੋਕਾਂ ਦੇ ਨਾਲ, ਪਹਿਲਾਂ ਲੱਭ ਦੇ ਕਰਕੇ, ਦੂਜਾ ਲੋਭ ਦੇ ਕਰਕੇ। ਤੀਸਰੀ ਗੱਲ ਕਹਿੰਦੇ ਨੇ ਅਹੰਕਾਰ, ਆਪਣੇ ਆਪ ਨੂੰ ਜਤਾਉਂਦਾ ਵੀ ਮੇਰੇ ਕੋਲ ਹੀ ਹੈ ਜੋ ਕੁਝ, ਜਵਾਨੀ ਹੈ ਸਿਰਫ ਮੇਰੇ ਕੋਲ ਹੀ ਹੈ, ਪੈਸਾ ਐਸ਼ੋ ਆਰਾਮ ਹੈ ਮੇਰੇ ਕੋਲ ਹੀ ਹੈ, ਗੱਡੀਆਂ ਨੇ ਮੇਰੇ ਕੋਲ ਹੀ ਹੈ ਇਕੱਲੇ ਕੋਲ, ਐ ਨੌਕਰ ਚਾਕਰ ਨੇ ਸਿਰਫ ਮੇਰੇ ਕੋਲ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਜਿਸ ਆਸਣ ਹਮ ਬੈਸੇ ਕੇਤੇ ਬੈਠ ਗਿਆ। ਕਹਿੰਦੇ ਜਿਹੜੇ ਆਸਣ ਤੂੰ ਬੈਠਾ ਪਤਾ ਨਹੀਂ ਕਿੰਨੇ ਕੁ ਆਏ ਤੇ ਕਿੰਨੇ ਕੁ ਗਏ। ਇਸ ਲਈ ਸਤਿਗੁਰੂ ਕਹਿੰਦੇ ਨੇ ਜਿਹੜੇ ਆਸਣ ਤੇ ਤੂੰ ਬੈਠਾ ਪਤਾ ਨਹੀਂ ਕਿੰਨੇ ਕੁ ਆ ਕੇ ਚਲੇ ਗਏ ਨੇ। ਜੇ ਧਨ ਦੌਲਤ ਤੇਰੇ ਕੋਲੇ ਹੈ, ਜਵਾਨੀ ਤੇਰੇ ਕੋਲੇ ਹੈ, ਐਸ਼ੋ ਆਰਾਮ ਤੇਰੇ ਕੋਲੇ ਹੈ, ਨੌਕਰ ਚਾਕਰ ਤੇਰੇ ਕੋਲੇ, ਪਤਾ ਨਹੀਂ ਕਿੰਨਿਆਂ ਕੋਲ ਸਨ ਤੇ ਕਿੰਨੇ ਕੁ ਚਲੇ ਗਏ ਇੱਥੋਂ ਕੂਚ ਕਰਕੇ। ਕਹਿਣ ਦਾ ਮਤਲਬ ਇਹ ਹੰਕਾਰ ਦੇ ਵਿੱਚ, ਲੱਭ ਦੇ ਵਿੱਚ, ਲੋਭ ਦੇ ਵਿੱਚ ਕਹਿੰਦੇ ਸਾਰਾ ਦਿਨ ਝਗੜਦਾ ਰਹਿੰਦਾ ਹੈ ਦੁਨੀਆ ਦੇ ਨਾਲ। ਅਣਦਿਨ ਗੁਜ਼ਰਿਆ, ਦਿਨ ਰਾਤ ਦੀ ਗੁਜ਼ਰ ਜਾਂਦੀ ਹੈ, ਪਰ ਸ਼ਬਦ ਨਾ ਕਰੇ ਵਿਚਾਰ। ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦਾ, ਗੁਰੂ ਦੇ ਸ਼ਬਦ ਦੇ ਨਾਲ ਨਹੀਂ ਜੁੜਦਾ। ਸੁਧ ਮਤ ਕਰਤਾ ਸਭ ਹਿਰਲਈ, ਬੋਲਣ ਸਭ ਵਿਕਾਰ। ਫਿਰ ਕਹਿੰਦੇ ਦਿਨ ਰਾਤ ਲੱਭ ਲੋਭ ਹੰਕਾਰ ਚ ਝਗੜਦਾ ਹੈ ਦੁਨੀਆ ਨਾਲ। ਕਹਿੰਦੇ ਇਹਦੇ ਵਿੱਚੋਂ ਸੁੱਧ ਭਾਵ ਸਮਝ, ਮਤ ਭਾਵ ਅਕਲ, ਸਾਰਾ ਕੁਝ ਖੋਹ ਲੈਂਦਾ। ਨਿਰੰਕਾਰ ਕਰਤਾ ਸਭ ਰਲੀ, ਨਿਰੰਕਾਰ ਨੇ ਖੋਹ ਲਿਆ। ਬੋਲਣ ਸਭ ਵਿਕਾਰ, ਫਿਰ ਜਿੰਨਾ ਕੁਝ ਬੋਲਦਾ ਬਕਵਾਸ ਹੀ ਬੋਲਦਾ, ਭਾਵ ਗਲਤ ਹੀ ਬੋਲਦਾ ਹੈ। ਕਹਿਣ ਦਾ ਮਤਲਬ ਜਿਹੜਾ ਮਨੁੱਖ ਨਿਰੰਕਾਰ ਦੇ ਭਾਣੇ 'ਚ ਨਹੀਂ ਚੱਲੇਗਾ, ਲੱਭ ਲੋਭ ਅਹੰਕਾਰ 'ਚ ਬੋਲੇਗਾ, ਤੇ ਸਤਿਗੁਰੂ ਕਹਿੰਦੇ ਇੰਜ ਸਮਝ ਲਓ ਬਕਵਾਸ ਹੀ ਬੋਲ ਰਿਹਾ। ਪੜਿਆ ਮੂਰਖ ਆਖੀਐ ਜਿਸ ਲੱਭ ਲੋਭ ਅਹੰਕਾਰ। ਇੱਥੇ ਤੱਕ ਮੇਰੇ ਵਰਗੇ ਪੜ੍ਹੇ ਲਿਖੇ ਨੂੰ ਵੀ ਕਹਿੰਦੇ ਨੇ ਜੇ ਤੇਰੇ ਕੋਲ ਲੱਭ ਹੈ, ਲੋਭ ਹੈ ਤੇ ਹੰਕਾਰ ਹੈ, ਜੇ ਤਿੰਨ ਚੀਜ਼ਾਂ ਨੇ ਨਾ, ਸਭ ਤੋਂ ਵੱਡਾ ਮੂਰਖ ਤੂੰ ਹੈ। ਕਿੰਨੇ ਹੀ ਦਿਖ ਜਾਣਗੇ ਸਾਨੂੰ। ਕਹਿੰਦੇ ਜੇ ਤਿੰਨ ਚੀਜ਼ਾਂ ਤੈਨੂੰ ਵੱਸ ਆ ਗਈਆਂ ਫਿਰ ਤੂੰ ਪੜ੍ਹਿਆ, ਨਹੀਂ ਤਾਂ ਅਨਪੜ੍ਹ ਢੋਰਾਂ ਤੋਂ ਵੀ ਗਿਆ ਗੁਜ਼ਰਿਆ। ਪੜ੍ਹਿਆ ਮੂਰਖ ਆਖੀਐ, ਪੜ੍ਹੇ ਨੂੰ ਵੀ ਕਹਿੰਦੇ ਮੂਰਖ ਹੈ ਕਿਹਾ ਜਾ ਸਕਦਾ ਹੈ। ਕਿਉਂ? ਉਹਦੇ ਵਿੱਚ ਲੱਭ ਵੀ ਹੈ, ਲੋਭ ਵੀ ਹੈ, ਹੰਕਾਰ ਵੀ ਹੈ।
ਇਹੀ ਕਹਿੰਦੇ ਨੇ, ਕਹਿੰਦੇ ਉਹਦੇ ਸਾਰੀ ਸੁੱਧ ਵੀ ਲਬ ਲੋਭ ਅਹੰਕਾਰ ਕਰਕੇ ਉਹਦੀ ਸੁੱਧ ਮਤ ਸਾਰੀ ਖਤਮ ਹੋ ਜਾਂਦੀ ਹੈ। ਜੋ ਕੁਝ ਬੋਲਦਾ ਫਿਰ ਵਿਕਾਰਾਂ ਵਸ ਹੋ ਕੇ ਬੋਲਦਾ ਹੈ, ਨਿਰੰਕਾਰ ਵਸ ਨਹੀਂ, ਵਿਕਾਰਾਂ ਵਸ। ਦਿੱਤੈ ਕਿਤੈ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਿਆਰ। ਫਿਰ ਕਹਿੰਦੇ ਦਿੱਤੇ ਨੂੰ ਸੰਤੋਖ ਨਹੀਂ ਆਉਂਦਾ, ਜੇ ਨਿਰੰਕਾਰ ਜੋ ਦਾਤ ਦਿੰਦਾ ਉਹਦੇ ਨਾਲ ਸਬਰ ਸੰਤੋਖ ਨਹੀਂ ਹੈ, ਨਾ ਸੰਤੋਖੀ ਹੈ, ਕਿਤੇ ਵੀ ਇਹਨੂੰ ਸੰਤੋਖ ਨਹੀਂ ਮਿਲਦਾ। ਅੰਤਰ ਤ੍ਰਿਸ਼ਨਾ, ਮਨ ਦੇ ਵਿੱਚ ਤ੍ਰਿਸ਼ਨਾ ਜਾਗ ਜਾਂਦੀ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਕੋੜ ਜੋਰੇ ਲੱਖ ਕਰੋਰੇ ਪਰੇ ਪਰੇ ਕੋਲੁਜੀ। ਕਹਿੰਦੇ ਲੱਖਾਂ ਕਰੋੜਾਂ ਜੋੜ ਲੈ, ਤ੍ਰਿਸ਼ਨਾ ਕਦੇ ਨਹੀਂ ਕਿਸੇ ਦੀ ਖਤਮ ਹੋਈ। ਕਹਿੰਦੇ ਉਹਨੂੰ ਫਿਰ ਦਿੱਤੀ ਦਾਤ ਦੇ ਨਾਲ ਸਬਰ ਨਹੀਂ ਆਉਂਦਾ, ਉਹ ਕਹਿੰਦਾ ਮੈਨੂੰ ਹੋਰ ਮਿਲ ਜਾਏ, ਜਿੰਨਾ ਹੁੰਦਾ ਮੇਰੇ ਕੋਲ ਹੋਰ ਧਨ ਆ ਜਾਏ। ਫਿਰ ਕਹਿੰਦੇ ਉਹ ਬਹੁਤ ਅਗਿਆਨੀ ਵੀ ਹੋ ਜਾਂਦਾ ਹੈ, ਅੰਧਿਆਰ ਭਾਵ ਅੰਨਾ ਵੀ ਹੁੰਦਾ ਹੈ, ਇੰਝ ਸਮਝ ਲਓ ਹਨੇਰੇ 'ਚ ਹੀ ਚੱਲਦਾ ਹੈ। ਨਾਨਕ ਮਨ ਮੁਖਾਂ ਨਾਲੋਂ ਟੁੱਟੇ ਭਲੇ, ਜਿਨ ਮਾਇਆ ਮੋਹ ਪਿਆਰ। ਕਹਿੰਦੇ ਫਿਰ ਇੰਝ ਸਮਝ ਲਓ ਇਹ ਨਾਨਕ ਬੇਨਤੀ ਕਰਦਾ, ਮਨਮੁਖਾਂ ਨਾਲੋਂ, ਐਸੇ ਮਨਮੁਖ ਬੰਦਿਆਂ ਨਾਲ ਤਾਂ ਸੰਬੰਧ ਟੁੱਟੇ ਚੰਗਾ। ਕਹਿੰਦੇ ਜਿਨ ਮਾਇਆ ਮੋਹ ਪਿਆਰ, ਜਿਹਨਾਂ ਨੂੰ ਸਿਰਫ ਇੱਕ ਬੋਲੀ ਆਉਂਦੀ ਹੈ ਮਾਇਆ ਦੀ, ਧਨ ਦੌਲਤ ਦੀ, ਐਸ਼ੋ ਆਰਾਮ ਦੀ, ਸ਼ਾਨੋ ਸ਼ੌਕਤ ਦੀ, ਹੋਰ ਕੋਈ ਬੋਲੀ ਹੈ ਨਹੀਂ ਜਿਹਨਾਂ ਕੋਲ। ਕਹਿੰਦੇ ਐਸੇ ਮਨੁੱਖਾਂ ਤੋਂ ਤਾਂ ਟੁੱਟੀ ਪ੍ਰੀਤ ਚੰਗੀ ਹੈ ਮੇਰੀ, ਸੰਬੰਧ ਹੀ ਟੁੱਟ ਜਾਏ। ਜਿਹੜੇ ਹੰਕਾਰ, ਲੋਭ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਬੋਲੀ ਬੋਲਦੇ ਨੇ, ਸਿਰਫ ਆਪਣਾ ਮਤਲਬ ਹੀ ਦੇਖਦੇ ਨੇ, ਹੋਰ ਕੁਝ ਨਹੀਂ ਦੇਖਦੇ। ਕਿਸੇ ਦਾ ਨੁਕਸਾਨ ਹੋ ਜੇ, ਚਾਹੇ ਕਿਸੇ ਦਾ ਜਾਨੀ ਹੋਵੇ, ਚਾਹੇ ਮਾਨੀ ਹੋਵੇ, ਚਾਹੇ ਉਹਨਾਂ ਦੇ ਆਤਮਿਕ ਠੇਸ ਪਹੁੰਚੇ, ਉਹਨਾਂ ਨੂੰ ਮਤਲਬ ਨਹੀਂ ਹੁੰਦਾ। ਕਹਿੰਦੇ ਐਸੇ ਮਨਮੁਖ ਹੰਕਾਰ ਦੇ ਵਿੱਚ, ਲੋਭ ਦੇ ਵਿੱਚ ਦਿਨ ਰਾਤ ਝਗੜਦੇ ਨੇ ਆਪਣੇ ਆਪ ਦੇ ਨਾਲ ਹੀ। ਆਪਣੇ ਆਪ ਨਾਲ ਜਿਹੜਾ ਝਗੜੇਗਾ, ਦੁਨੀਆ ਨਾਲ ਤਾਂ ਝਗੜੇਗਾ। ਦਿਨ ਰਾਤ ਦੁਖੀ ਹੁੰਦੇ ਨੇ। ਫਿਰ ਕਹਿੰਦੇ ਉਹਦੀ ਫੁੱਦ ਵੀ ਖਤਮ, ਮੱਤ ਵੀ ਖਤਮ, ਬੁੱਧ ਵੀ ਖਤਮ। ਫਿਰ ਜੋ ਕੁਝ ਬੋਲਦੇ ਨੇ ਵਿਕਾਰਾਂ ਅਧੀਨ ਬੋਲਦੇ ਨੇ, ਕਿਉਂਕਿ ਉਹਨਾਂ ਦੇ ਬੋਲਣ ਪਿੱਛੇ ਵੀ ਉਹਨਾਂ ਦਾ ਲੋਭ ਹੁੰਦਾ ਹੈ, ਲਾਭ ਹੁੰਦਾ ਹੈ, ਹੰਕਾਰ ਹੁੰਦਾ ਬੋਲਣ ਪਿੱਛੇ ਵੀ। ਇਹ ਮੈਂਟੈਲਿਟੀ ਕੋਈ ਕਿਸੇ ਦੀ ਪਕੜ ਨਹੀਂ ਸਕਦਾ, ਪਰ ਸਤਿਗੁਰੂ ਦੀ ਜੇ ਨਜ਼ਰ ਸਵਾਲੀ ਹੋਵੇ, ਅਗਲੇ ਦੀ ਬੋਲੀ ਪਕੜਨੀ ਆ ਜਾਂਦੀ, ਕੈਚ ਕਰਨੀ ਆ ਜਾਂਦੀ ਵੀ ਬੰਦਾ ਕਿੰਨਾ ਕੁ ਹੰਕਾਰ 'ਚ ਬੋਲ ਰਿਹਾ। ਇਹ ਉਸੇ ਨੂੰ ਮਿਲੇਗੀ ਬੋਲੀ ਪਕੜ ਜਿਹੜੇ ਨੂੰ ਗੁਰੂ ਦੀ ਮੱਤ ਆ ਜਾਏਗੀ। ਇਸ ਲਈ ਅਸੀਂ ਵੀ ਗੁਰੂ ਅੱਗੇ ਅਰਜ਼ੋਈ ਕਰੀਏ, ਸਤਿਗੁਰੂ ਐਸੇ ਟੁੱਟੇ ਮਨੁੱਖਾਂ ਨਾਲੋਂ, ਮਨਮੁਖਾਂ ਨਾਲੋਂ ਸਾਨੂੰ ਵੀ ਤੋੜ ਨਾ ਕਰ, ਸਾਨੂੰ ਤੇਰੀ ਇਹ ਬੋਲੀ ਸਮਝ ਦੇਣੀ ਕਰ ਜਿਹਦੇ ਨਾਲ ਅਸੀਂ ਵੀ ਸਮਝ ਸਕੀਏ ਕਿਹੜਾ ਕਿਹੜੇ ਵਸ ਬੋਲ ਰਿਹਾ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾਚ ਤਾਰਦੇ ਹੋਏ ਸਾਧ ਸੰਗਤ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.